ਹਾਂ ਵੀ ਦੱਸ ਦੱਸ। ਹਾਂ ਗੋਲਡੀ।
ਹਾਂ, ਵਿਕਰਮ ਬਰਾੜ ਹੀ ਬੋਲਦਾ ਬਾਈ।
ਹਾਂ ਹਾਂ ਮੈਂ ਵਿਕਰਮ ਬੋਲ ਰਿਹਾ, ਦੱਸ।
ਹਾਂ, ਮੈਂ ਗੋਲਡੀ ਬੋਲਦਾ। ਬਹੁਤ ਮੈਂ ਕਿਹਾ ਮਾੜਾ ਹੋਇਆ ਬਾਈ ਜੀ, ਤੁਹਾਡੀ ਨਜਾਇਜ਼ ਔਲਾਦ ਵਿਚਾਰੀ ਬੜੀ ਅਨਿਆਈ ਲੱਗੀ। ਮੈਂ ਕਿਹਾ ਅਫਸੋਸ ਕਰ ਲਈਏ।
ਮਿੱਤਰੋ, ਜਿਹੜੀ ਇਹ ਤੁਸੀਂ ਗੱਲਬਾਤ ਸੁਣ ਰਹੇ ਹੋ, ਇਹ goldy brar ਅਤੇ vikram brar ਦੇ ਵਿਚਕਾਰ ਹੋਈ ਹੈ। ਕਿਸੇ ਗੱਲ ਨੂੰ ਲੈ ਕੇ ਦੋਨਾਂ ਦੇ ਵਿੱਚ ਬਹਿਸ ਵੀ ਹੋਈ ਅਤੇ ਪਿਛਲੇ ਕੁਝ ਘੰਟਿਆਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਇਹ ਜਿਹੜੀ ਕਾਲ ਰਿਕਾਰਡ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਅਸਲ ਦੇ ਵਿੱਚ ਇਸ ਕਾਲ ਰਿਕਾਰਡ ਦੇ ਵਿੱਚ ਕਾਫੀ ਕੁਝ goldy brar ਨੇ vikram brar ਨੂੰ ਕਿਹਾ। ਇਹ ਦੂਜੇ ਪਾਸੇ vikram brar ਨੇ ਜਿਹੜੇ ਉਹਨਾਂ ਨੇ ਵੀ ਕਿਹਾ ਕਿ ਪੁਲਿਸ ਹੈ ਜਿਹੜੀ ਆਪਣੀ ਕਾਰਵਾਈ ਕਰਦੀ ਰਹੇਗੀ ਅਤੇ ਪਹਿਲਾਂ ਵੀ ਕੀਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰੇਗੀ, ਜਿਹੜਾ ਗਲਤੀਆਂ ਕਰੇਗਾ ਉਸ ਨੂੰ ਸਜ਼ਾ ਜ਼ਰੂਰ ਮਿਲੇਗੀ। ਆਖਿਰ ਕੀ ਹੈ ਇਸ ਗੱਲਬਾਤ ਦੇ ਵਿੱਚ, ਇਹ ਆਡੀਓ ਕਿਉਂ ਵਾਇਰਲ ਹੋ ਰਹੀ ਹੈ, ਤੁਸੀਂ ਖੁਦ ਹੀ ਸੁਣ ਲਓ।
ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ, ਹਾਂਜੀ, ਫੇਰ ਕੋਈ ਅਜੇ ਰਾਣਾ ਮਾਰਤਾ, ਹੁਣ ਇਹ ਮਾਰਤਾ, ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪ ਹੀ ਬੰਦੇ ਹੋ ਨਾ, ਤੁਹਾਨੂੰ ਪਤਾ ਤੈਨੂੰ ਹੈ ਵੀ ਕਿਵੇਂ ਕੀ ਅੰਕਿਤ ਨੇ ਕੀ ਕੀਤੀ ਹਰਕਤ, ਪਤਾ ਹੀ ਹੈ ਤੈਨੂੰ ਹਰਕਤ ਕੀ ਅੰਕਿਤ ਦੀ ਕਰਨ ਵਾਲੀ, ਛੋਟੀ ਬੱਚੀਆਂ ਤੇ ਗੋਲੀਆਂ ਮਾਰੀਆਂ।
ਅੱਛਾ, ਨਹੀਂ ਖਾਲਾ ਆਪਦੇ ਮੁੰਡੇ ਦੀ ਸਹੁੰ, ਉਹ ਖਾਲਾ ਆਪਦੇ ਮੁੰਡੇ ਦੀ ਸਹੁੰ। ਵਿਕਰਮ, ਤੂੰ ਤੂੰ ਆਪਦੇ ਮੁੰਡੇ ਦੀ ਸਹੁੰ ਖਾਲਾ ਵੀ ਇਹ ਤੇਰੇ ਮੁਖਬਰ ਨਹੀਂ ਸੀਗੇ?
ਹੈਂ
ਅਜੇ ਰਾਣਾ ਤੇਰਾ ਮੁਖਬਰ ਨਹੀਂ ਸੀ ਤੇ ਜਾਂ ਇਹ ਮੁਖਬਰ ਨਹੀਂ ਸੀ?
ਹੈਂ
ਖਾਲਾ ਆਪਦੇ ਘਰਦਿਆਂ ਦੀ ਸਹੁੰ, ਆਪਦੇ ਜਵਾਕਾਂ ਦੀ।
ਇਹ ਘਰਦਿਆਂ ਦੀ ਗੱਲ, ਇਹ ਗੱਲ ਨਹੀਂ, ਜੇ ਤੂੰ ਫੋਨ ਕੀਤਾ ਬੰਦਿਆਂ ਵਾਲੀ ਗੱਲ ਕਰ ਮੇਰੀ, ਠੀਕ ਹੈ?
ਤੂੰ
ਘਰਦਿਆਂ ਦੀ ਸਹੁੰ ਸੂਹ ਖਾਣ ਵਾਲੀ ਗੱਲ ਨਹੀਂ ਨਾ, ਸਾਡੇ ਕੋਈ ਇਹੋ ਜਿਹੇ ਮੁਖਬਰ ਨੇ ਤੁਹਾਡੇ ਬੰਦੇ, ਠੀਕ ਹੈ?
ਆਪਦੇ ਫਿਰ ਬੰਦਿਆਂ ਵਾਲੀ ਗੱਲ ਤੂੰ ਵੀ ਕਰਦਾ, ਮੈਂ ਤੇਰੀ ਗੱਲ ਥੋੜਾ ਬਾਈ।
ਤੁਸੀਂ ਮਾਰੀ ਜਾਂਦੇ ਹੋ, ਤੁਹਾਡੇ ਸੌ ਰੌਲੇ ਨੇ, ਇਹ ਬੇਵਕੂਫੀਆਂ ਨੇ।
ਸਾਡੇ ਕੋਈ
ਜਿਹੜਾ ਅੰਕਿਤ ਮਰਿਆ ਉਹ ਆਪਦੇ ਕੰਮ ਆਪਦੀਆਂ ਹਰਕਤਾਂ ਕਰਕੇ ਮਰਿਆ, ਜੋ ਕੰਧ ਬਣਾਉਂਦਾ ਵੱਡਾ ਉਹ ਦਲੇਰ ਸੀ।
ਹਾਂਜੀ ਆ ਗਾਂਟੋ ਦੀ ਗਾਂਟੋ ਦੀ ਯਾਰੀ ਹੁੰਦੀ ਆ, ਹਿੰਦੂਆਂ ਨਾਲ ਯਾਰੀ ਹੁੰਦੀ ਆ ਬਰਾੜ ਸਾਹਿਬ, ਆਪਾਂ ਕਦੇ ਤੂੰ ਬੰਦੇ ਨਾਲ ਯਾਰੀ ਨਹੀਂ ਰੱਖੀ। ਸਾਡੇ ਗਰੁੱਪ 'ਚ ਬਹੁਤ ਫਿਰਦੀ ਹੈ, ਕਿਤੇ ਹੋਰ ਨੇ ਰੱਖੀ ਹੋਵੇ ਤਾਂ ਰੱਖੀ ਹੋਵੇ, ਮੈਂ ਨਹੀਂ ਰੱਖੀ ਕਦੇ, ਠੀਕ ਹੈ?
ਚੰਗੀ ਗੱਲ ਆ, ਚੰਗੀ ਗੱਲ ਆ, ਜੇ ਨਹੀਂ ਰੱਖੀ ਚੰਗੀ ਗੱਲ ਆ।
ਮੈਂ
ਤੁਹਾਨੂੰ ਲੱਗਦਾ ਤੁਹਾਡੇ ਬੰਦੇ ਮੁਖਬਰ ਨੇ, ਕਰੀ ਚੱਲੋ, ਸਾਡਾ ਮੇਰਾ ਤਾਂ ਕੋਈ ਲੈਣ ਦੇਣ ਨਹੀਂ ਮੈਂ ਤਾਂ ਆਪਦਾ, ਪਰ ਜਿਹੜੀ ਗੱਲਾਂ ਹਰਕਤਾਂ ਜਿਵੇਂ ਆ ਪੋਸਟ ਦਾ ਅੰਕਿਤ ਦਾ ਕਰਿਆ ਸੀ ਫਲਾਨਾ, ਅੰਕਿਤ ਤਾਂ ਆਪਦੀ ਹਰਕਤਾਂ ਕਰਕੇ ਮਰਿਆ ਉਹ, ਠੀਕ ਹੈ ਨਾ?
ਮੈਂ ਬਾਈ ਜੀ ਮੇਰੀ ਗੱਲ ਸੁਣ ਲਓ, ਇਹ ਸਾਰੇ ਨੂੰ ਲਾਈਨ ਬਾਈ ਪਤਾ ਸੀ ਨਾ ਵੀ। ਅੱਛਾ, ਅੰਕ- ਅੰਕਿਤ ਜਾਖੜ ਨੇ ਤੇ ਇਹਦੀ ਗੋਲੀ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ?
ਛੋਟੀਆਂ ਬੱਚੀਆਂ ਨੂੰ ਕੰਧ ਬਣਾਉਂਦਾ, ਉਹ ਐਡਾ ਦਲੇਰ ਤੇ ਕਰਦਾ, ਠੀਕ ਹੈ ਨਾ?
ਅੰਕਿਤ ਅੰਕਿਤ ਜਾਖੜ ਨੇ ਤੇ ਗੋਲੀ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ?
ਤੂੰ ਮੇਰੇ ਨਾਲ ਇੱਕ ਵਾਰੀ ਪਹਿਲਾਂ ਤੂੰ ਆਰਪੀਜੀ ਵੇਲੇ ਵੀ ਇੱਕ ਵਾਰੀ ਮੈਨੂੰ ਕਾਲ ਕੀਤੀ ਸੀ, ਜਦੋਂ ਅਟੈਕ ਕੀਤਾ ਸੀ ਉਦੋਂ ਵੀ ਅਸੀਂ ਨਹੀਂ ਕੀਤਾ।
ਸਾਨੂੰ ਵੀ ਪਤਾ ਤੁਸੀਂ ਕਿੰਨੇ ਕੁ ਦਲੇਰ ਹੋ, ਸਾਰੇ ਬੰਦੇ ਨਜਾਇਜ਼ ਤੱਕ ਤੁਸੀਂ ਸਾਨੂੰ।
ਤੂੰ ਵੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ। ਉਹਦਾ ਆਹ ਸਾਲਾ ਨਰਿੰਦਰ ਨਰੁੰਦਾ ਆ ਜਿਹੜਾ ਹੈਗਾ ਤੁਹਾਡਾ ਨਰੇਸ਼, ਇਹ ਕਿਹਦਾ ਬੰਦਾ?
ਮੈਂ ਨਹੀਂ ਕੀਤਾ ਸੀ।
ਤੂੰ ਕਹਿੰਦਾ ਅਸੀਂ ਗਲਤ ਕੰਮ ਨਹੀਂ ਕਰਦੇ ਜੀ, ਅਸੀਂ ਆਹ ਅੱਤਵਾਦੀ ਵਾਲੇ ਚ ਨਹੀਂ ਪੈਂਦੇ।
ਮੈਂ ਅੱਜ ਵੀ ਕਹਿੰਦਾ ਇਹ ਸੀ ਮੇਰਾ ਮੈਂ
ਉਹ ਕਿ- ਕਿਹੜੇ ਨੇ ਇਹ? ਹੈਂ, ਪ੍ਰਦੀਪ ਦਾ ਇਹ ਕੌਣ ਆ?
ਅੱਜ ਵੀ ਕਹਿੰਦਾ ਬਰਾੜ ਸਾਹਿਬ, ਮੈਂ ਅੱਜ ਵੀ ਕਹਿੰਦਾ ਮੇਰਾ ਉਹਦੇ ਚ ਕੁਛ ਨਹੀਂ ਸੀ, ਠੀਕ ਹੈ?
ਪ੍ਰਦੀਪ ਮਾਰਗ ਦੇ
ਜੇ ਆ ਮਾਰਿਆ ਤੇ ਮਾਰ ਕੇ ਤੁਹਾਨੂੰ ਫੋਨ ਵੀ ਲਾਇਆ, ਜਿਹੜੀ ਗੱਲ ਕੀਤੀ ਆ ਉਹਦੇ ਤੋਂ ਭੱਜੇ ਨਹੀਂ ਕਦੇ ਬਰਾੜ ਸਾਹਿਬ, ਤੁਹਾਨੂੰ ਵੀ ਪਤਾ, ਠੀਕ ਹੈ? ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ, ਜਿੰਨੇ ਮੁਖਬਰ ਮਰਜ਼ੀ ਬਣਾ ਕੇ ਗਰੁੱਪ 'ਚ, ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਹਾਂ, ਠੀਕ ਹੈ? ਤੁਸੀਂ ਸਾਡੇ ਦੁਸ਼ਮਣਾਂ ਨੂੰ ਰਿਮਾਂਡਾਂ ਤੇ ਲਿਆ ਲਿਆ ਕੇ, ਗਰਲਾਲ ਵਾਲੇ ਸ਼ੂਟਰਾਂ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ, ਉਹ ਸਾਨੂੰ ਰਹਿੰਦੀ ਉਮਰ ਤੱਕ ਯਾਦ ਰਹੂਗੀ ਜੀ।
ਠੀਕ ਹੈ।
ਜਿਹੜਾ ਚਸਕਾ, ਜਿਹੜੀ ਚਸਕੇ ਕੀਤੀ ਹੈ ਨਾ ਲੱਕੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ, ਜਿਹੜਾ ਰਿਮਾਂਡਾਂ ਦੇ ਸਪੈਸ਼ਲ ਉਹਨੂੰ ਤੁਸੀਂ ਟ੍ਰੀਟਮੈਂਟ ਦਿੱਤਾ, ਉਹਦਾ ਧੰਨਵਾਦ ਕਰਦਾ ਮੈਂ ਤਾਂ ਤੁਹਾਡਾ।
ਹੂੰ ਹੂੰ
ਚੰਗੀ ਤਰ੍ਹਾਂ ਕਰਾਂਗੇ, ਠੀਕ ਹੈ ਨਾ?
ਕੋਈ ਗੱਲ ਨਹੀਂ, ਕੋਈ ਮੇਰੇ ਲਈ ਸਾਡੇ ਲਈ ਤੂੰ ਵੀ ਉਹੋ ਜਿਹਾ, ਉਹ ਵੀ ਉਹੋ ਜਿਹਾ।
ਹਾਂ,
ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ, ਸਿੱਧੀ ਗੱਲ।
ਸਾਡੇ ਨਹੀਂ ਮੇਰੀ ਗੱਲ ਤੁਸੀਂ ਮੇਰੀ ਇਹ ਗੱਲ ਦੱਸੋ
ਤੂੰ ਮੈਨੂੰ ਵੀ ਜਾਣਦਾ, ਜੇ ਤੂੰ ਆਪਦਾ ਕਹਿੰਦਾ ਨਾ ਅਸੀਂ ਬਹੁਤ ਅਸੂਲੀ ਆ, ਤਾਂ ਅਸੀਂ ਵੀ ਬਿਲਕੁਲ ਸਹੀ ਕੰਮ ਆਪਦੀ ਨੌਕਰੀ ਦੇ ਮੁਤਾਬਕ ਕਰਦੇ ਆ। ਤੂੰ ਤਾਂ ਅੱਜ ਆਇਆ ਨਾ, ਸਾਨੂੰ ਇੰਨੇ ਸਾਲ ਹੋ ਗਏ ਇਹੀ ਕੁਝ ਕਰਦੇ ਨੂੰ, ਠੀਕ ਹੈ ਨਾ?
ਬਾਈ ਜੀ, ਫਿਰ ਮੇਰੀ ਇਹ ਗੱਲ ਦੱਸੋ, ਉਹਨਾਂ ਨੇ ਮੇਰਾ ਭਰਾ ਗੁਰਲਾਲ ਨੇ ਕੀ ਮਾੜਾ ਕੀਤਾ ਸੀ?
ਬਹੁਤ ਆਏ ਕਹੇ, ਸਹੀ ਰਾਹ ਚੱਲਾਂਗੇ, ਸਹੀ ਰਾਹ ਤੁਹਾਨੂੰ ਦਿਖਾਵਾਂਗੇ, ਨਹੀਂ ਮੰਨਣੀ ਮਰਜ਼ੀ ਆ।
ਗੁਰਲਾਲ ਨੇ ਉਹਨਾਂ ਦਾ ਕੀ ਮਾੜਾ ਕੀਤਾ ਸੀ? ਉਹਨਾਂ ਨੇ ਉਹਨਾਂ ਨੇ ਕਿਨਾਰੇ ਮਾਰਿਆ, ਤੁਸੀਂ ਰਿਮਾਂਡ ਤੇ ਉਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਕਿਉਂ ਦਿੱਤਾ? ਤੁਸੀਂ ਰਿਮਾਂਡ ਤੇ ਉਹਨਾਂ ਨੂੰ ਕਿਉਂ ਰੱਖਿਆ, ਮੈਨੂੰ ਐਂ ਦੱਸੋ
ਸਾਨੂੰ ਕੋਈ ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੱਤਾ। ਰਿਕ ਨੂੰ ਜੁੱਤੀ ਮਾਰੀ ਦੀ ਆ, ਉਹੀ ਤੁਹਾਡੇ ਵਾਲਿਆਂ ਨੇ ਮਾਰੀ ਆ, ਉਹੀ ਉਹਨਾਂ ਦੇ, ਸਾਡੇ ਲਈ ਸਭ ਬਰਾਬਰ ਆ, ਕੁੱਤੇ ਘੋੜੇ ਕਦੇ, ਠੀਕ ਹੈ ਨਾ?
ਬਾਈ ਜੀ। ਇਹ ਥੱਪੜ ਵੀ ਨਹੀਂ ਮਾਰਿਆ ਤੁਸੀਂ।
ਉਹ ਤੁਹਾਡੀਆਂ ਕਰੀ ਜਾਓ ਆਪਦੀਆਂ, ਸਾਡੇ ਆਪ ਦਾ ਜਦੋਂ ਹੋਊਗਾ, ਜੇ ਕਰੋਗੇ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ, ਠੀਕ ਹੈ ਨਾ?
ਤੁਸੀਂ ਬਾਈ ਜੀ, ਮੈਂ ਤੁਹਾਨੂੰ ਇੰਨੀ ਗੱਲ ਦੱਸਦਾ,
ਅਸੀਂ ਰਾਤ ਦੀ ਤੂੰ ਕਾਲ ਕਰ ਰਿਹਾ ਸੀ, ਮੇਰੇ ਕੋਲ ਨੰਬਰ ਨਹੀਂ ਸੀ, ਰਾਤ ਵੀ ਬਹੁਤ ਕਾਲਾਂ ਆਈਆਂ ਤੇਰੀਆਂ, ਮੈਂ ਚੱਕਿਆ ਨਹੀਂ, ਕਿ ਅਨਨੋਨ ਨੰਬਰ ਆ।
ਹਾਂ ਮੈਂ ਹੀ ਕਰ ਰਿਹਾ ਸੀ, ਮੈਂ ਹੀ ਕਰ ਮੈਂ ਤੁਹਾਨੂੰ ਇੰਨੀ ਗੱਲ ਕਹਿਣਾ ਕਰ ਰਹੇ ਹੋ, ਨਿਰਪੱਖ ਕਰ ਲਓ। ਇਹਨਾਂ ਚਿੱਟੇ ਵਾਲੇ ਸਮਗਲਰਾਂ ਨੂੰ ਤੁਸੀਂ ਸਪੋਰਟ ਕਰਦੇ ਹੋ ਪ੍ਰੋਪਰ ਇਹਨਾਂ ਦੀ ਇਹਨਾਂ ਨੂੰ
ਨਾ ਅਸੀਂ ਇਹੋ ਜਿਹਾ ਕੰਮ ਕਰਿਆ ਨਾ ਕਰੀਏ, ਠੀਕ ਹੈ ਨਾ? ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਆ, ਤੂੰ ਮੈਨੂੰ ਕਹਿੰਦਾ ਸੀ ਵੀ ਅਸੀਂ ਨਹੀਂ ਕਰਦੇ ਸੀ ਅੱਤਵਾਦੀਆਂ ਵਾਲੇ ਕੰਮ ਨਹੀਂ, ਕੁਛ ਨਹੀਂ ਦੇ ਆ।
ਬਾਈ ਜੀ ਕਰੀ ਜਾਂਦੇ ਹੋ ਤੁਸੀਂ, ਮੈਂ ਤੁਹਾਨੂੰ ਤਾਂ ਹੀ ਨਹੀਂ ਬੁਲਾਇਆ
ਪ੍ਰਦੀਪ ਵਾਲਾ, ਫਿਰ ਆਰਪੀਜੀ ਚ ਨਰੇਸ਼ ਆ ਗਏ, ਇਹ ਕੀ ਕੰਮ ਸੀਗੇ? ਆਪਣੀ ਗੱਲ ਨਹੀਂ ਹੋਈ ਸੀ ਉਦੋਂ?
ਨਹੀਂ। ਉਹ ਬਾਈ ਜੀ, ਤੁਹਾਡੇ ਵਿਕਰਮ ਬਰਾੜ ਸਾਹਿਬ, ਵਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ, ਤੇ ਜੇ ਪ੍ਰੇਮੀ ਮਾਰਤਾ ਤੇ ਅਸੀਂ ਅੱਤਵਾਦੀ ਹੋ ਗਏ। ਤੁਸੀਂ ਨੀ ਗੁਰੂ ਗ੍ਰੰਥ ਸਾਹਿਬ ਮੂਹਰੇ ਮੱਥਾ ਟੇਕਦੇ ਜਾ ਕੇ? ਹੈ ਪੁਲਿਸ ਦੀ ਇਨਕੁਆਇਰੀ 'ਚ ਨਾਮ ਆਇਆ ਸੀ ਨਾ ਪ੍ਰੇਮੀ ਦਾ।
ਦੇਖਦੇ ਆ ਕੋਈ ਕਾਨੂੰਨ ਵੀ ਆ, ਤੇਰੇ ਕੋਲ ਕੀ ਹੱਕ ਆ ਕਰਨ ਦਾ, ਠੀਕ ਹੈ ਨਾ? ਪ੍ਰੇਮੀ ਛੱਡ, ਆਰਪੀਜੀ ਅਟੈਕ ਕਿਉਂ ਕਰਿਆ ਫਿਰ ਇੰਟੈਲੀਜੈਂਸ ਤੇ? ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ? ਉਹ ਤੁਹਾਡਾ ਬੰਦਾ ਨਹੀਂ?
ਜੇ ਤੁਸੀਂ ਮਾਨੂੰ ਦਿੱਤਾ, ਜੇ ਨਹੀਂ, ਜੇ ਜੱਗੂ ਨੇ ਮਾਨੂੰ ਦਿੱਤਾ ਤੁਹਾਨੂੰ ਚੁਕਾ ਕੇ ਦੇਤਾ ਤੇ ਤੁਸੀਂ ਕਿਉਂ ਨਹੀਂ ਆਏ?
ਅਸੀਂ ਤਾਂ ਸਾਡੇ ਲਈ ਤਾਂ ਮੈਂ ਤੈਨੂੰ ਫੇਰ ਕਹਤਾ ਵੀ ਸਾਡੇ ਲਈ ਕੁੱਤੇ, ਗਧੇ, ਘੋੜੇ ਜਿੰਨੇ ਵੀ ਆ ਸਾਰੇ ਬਰਾਬਰ ਆ।
ਨਹੀਂ, ਜੇ ਜੱਗੂ ਨੇ
ਜੋ ਗਲਤ ਕਰੂ ਉਹ, ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟ੍ਰੀਟਮੈਂਟ ਨਹੀਂ ਦਿੰਦੇ, ਨਾ ਕਦੇ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ, ਠੀਕ ਹੈ ਨਾ?
ਜੇ ਜੱਗੂ ਨੇ ਤੁਹਾਨੂੰ
ਬਿਲਕੁਲ ਸਹੀ ਗੱਲ ਆ।
ਬਾਈ ਜੀ, ਜੇ ਜੱਗੂ ਨੇ ਤੁਹਾਨੂੰ ਗਿਫਟ ਪੈਕ ਕਰਕੇ ਦੇ ਦੇ, ਜੇ ਮਾਨੂੰ ਗਿਫਟ ਪੈਕ ਕਰਕੇ ਦੇ ਦੇ ਜੱਗੂ ਨੇ,
ਬਾਕੀ ਆ ਤੂੰ ਕਦੇ ਅਜੇ ਮਾਰਤਾ, ਅਜੇ ਰੌਣਕ ਕਦੋਂ ਕੋਈ ਮਾਰਤਾ, ਇਹ ਤੁਹਾਡੀ ਮਰਜ਼ੀ ਆ, ਕਰੋ।
ਬਾਈ ਜੀ, ਜੇ ਤੁਹਾਨੂੰ ਜੱਗੂ ਨੇ ਨੇ ਮਾਨੂੰ ਰੂਪ ਦਾ ਗਿਫਟ ਪੈਕ ਕਰਕੇ ਦੇ ਦੇ ਤੇ ਉਹਨਾਂ ਨੂੰ ਫੜ ਕੇ ਅਰੈਸਟ ਪਾ ਸਕਦੇ ਸੀ ਤੁਸੀਂ।
ਹੈਲੋ, ਉਹ ਤੁਹਾਡਾ ਆਪਦੀ ਰੌਲੇ ਆ, ਫਿਰ ਆਪਦੇ ਰੌਲੇ ਆਪਦੇ ਪਤਾ ਨਹੀਂ ਕੀ ਤੁਹਾਡੇ ਰੌਲੇ ਸਾਡੇ ਕਰਨ। ਅਸੀਂ ਤਾਂ ਜਿਹੜਾ ਗਲਤ ਕੰਮ ਕਰੂਗਾ, ਕਾਨੂੰਨ ਨੂੰ ਹੱਥ 'ਚ ਲਊਗਾ, ਜਿਵੇਂ ਤੂੰ ਤੇ ਅਸੀਂ ਇਹ ਮਾਰਤਾ ਉਹ ਮਾਰਤਾ, ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਜਿੰਨੀ ਗੱਲ ਹੈਗੇ ਆ ਠੋਕ ਕੇ ਕਰਾਂਗੇ, ਸਹੀ ਕੰਮ ਕਰਾਂਗੇ, ਠੀਕ ਹੈ ਨਾ? ਕੋਈ ਸਾਡੇ ਲਈ ਤੁਹਾਡੀ ਕਲੋਜ਼ ਕੋਈ ਉਹਨਾਂ ਦੀ ਨਹੀਂ।
ਸਾਰਿਆਂ ਦੀ ਕਰੋ, ਮਦਦ ਨਾ ਕਰੋ, ਸਮਗਲਰਾਂ ਦੀ ਮਦਦ ਨਾ ਕਰੋ ਪੰਜਾਬ ਦੀ ਚਿੱਟੇ ਵਾਲਿਆਂ ਕਰਕੇ।
ਪਹਿਲਾਂ ਵੀ ਮੈਂ ਤੈਨੂੰ ਇਹੀ ਕਿਹਾ,
ਬਾਈ ਜੀ, ਆਹ ਗੱਲ ਕਹਿ ਰਿਹਾ ਤੁਹਾਨੂੰ, ਨਾ ਕਰੋ ਇਹਨਾਂ ਦੀ ਮਦਦ ਦੀ। ਮੁਖਬਰੀਆਂ ਹੋਰ ਵੀ ਬਹੁਤ ਕਿਤੋਂ ਮਿਲ ਜਾਣੀਆਂ, ਨਾ ਜੜਾਂ ਵੱਟੋ। ਪਹਿਲਾਂ ਹੀ ਬਹੁਤ ਦੁਨੀਆ ਜੇਲ੍ਹ 'ਚ ਬੈਠੀ ਆ, ਤੇ ਚਸਕੇ ਵਰਗੀਆਂ ਝੜਮਾਂ ਨੂੰ ਤੁਸੀਂ ਜਿਹੜੀ ਸ਼ਹਿ ਦੇ ਰਹੇ ਹੋ ਨਾ, ਤੇ ਬਾਈ ਜੀ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ? ਮੈਨੂੰ ਦੱਸੋ ਕਿਹੜਾ ਚੰਗਾ ਕੰਮ ਕੀਤਾ ਇਹਨਾਂ ਨੇ? ਚਲੋ ਅਸੀਂ ਤਾਂ ਚੰਗਾ ਕੋਈ ਨਹੀਂ ਕੀਤਾ ਹੋਣਾ, ਅਸੀਂ ਪ੍ਰੇਮੀ ਮਾਰਤਾ, ਕੋਈ ਨਹੀਂ, ਅਸੀਂ ਅੱਤਵਾਦੀ ਹੋ ਗਏ, ਕੋਈ ਗੱਲ
ਮੇਰੀ ਗੱਲ ਮੇਰੀ ਗੱਲ ਤੂੰ ਫੇਰ ਉਸੇ ਗੱਲ ਤੇ ਆ ਗਿਆ। ਨਾ ਅਸੀਂ ਇਹੋ ਜਿਹੇ ਨੂੰ ਸ਼ਹਿ ਦਿੰਦੇ ਆ, ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਸਾਫ਼ ਤੈਨੂੰ, ਠੀਕ ਹੈ?
ਨਹੀਂ। ਫਿਰ ਮੇਰੀ ਗੱਲ ਸੁਣੋ, ਇਹ ਸਮਗਲਰ ਸਮਗਲਰਾਂ ਨਾਲ ਪੰਜਾਹ ਪਰਸੈਂਟ ਪਾਰਟਨਰਸ਼ਿਪ ਰੱਖ ਕੇ ਨਾ, ਤੁਹਾਡੇ ਵਰਗੇ ਤੁਹਾਡੇ ਵਰਗੇ ਨਾ ਤੁਹਾਡੇ ਵਰਗੇ, ਮੇਰੀ ਗੱਲ ਸੁਣੋ, ਮੈਂ ਦੱਸਦਾ ਨਾ, ਮੈਂ ਨਹੀਂ, ਤੂੰ ਮੈਨੂੰ ਮਲੰਗ ਕਹਿਣਾ, ਚਿੱਟਿਆਂ ਦੀ ਕਮਾਈ ਮੈਂ ਨਹੀਂ ਖਾਂਦਾ, ਚਿੱਟਿਆਂ ਦੀ ਕਮਾਈ ਤੁਸੀਂ ਖਾਂਦੇ ਆ, ਠੀਕ ਆ?
ਪਰ ਜਿਹੜਾ ਤੁਸੀਂ ਉਹ ਲੱਗੇ ਹੋ, ਇਹਨੂੰ ਮਾਰ ਕੇ ਪਾਤੀ, ਉਹਨੂੰ ਮਾਰ ਕੇ ਪਾਤੀ, ਪਹਿਲਾਂ ਮੰਨਾ ਮਾਰਤਾ, ਉਹ ਮਾਰਤਾ, ਤੁਸੀਂ ਸਹੀ ਗੱਲ ਕਰਨੀ ਸ਼ੁਰੂ ਕਰਨੀ ਆ। ਹੁਣ ਤੁਸੀਂ ਮੈਨੂੰ ਤੰਗ ਕੀਤੀ, ਤੂੰ ਭੱਜ ਲਈ ਕੰਮ ਕੀਤਾ ਸੀ ਮੈਂ ਜਦੋਂ ਬੱਚੇ ਕਿਹੜੀ ਗੱਲ ਹੈ ਤੇਰੀ? ਹਾਂ,
ਮੈਂ ਖਾਂਦਾ, ਕਿਸੇ ਤੋਂ ਖੋ ਕੇ ਪਾਣੀ ਪਾ ਚਿੱਟਾ ਵੇਚ ਕੇ, ਠੀਕ ਹੈ ਨਾ?
ਨਾ ਜੀ ਨਾ ਇਸ ਚੀਜ਼ ਨੂੰ ਨਾ ਕਰੀਦਾ, ਨਾ ਮੈਨੂੰ ਲੋੜ ਆ ਤੈਨੂੰ ਇਹ ਦੱਸਣ ਦੀ। ਤੈਨੂੰ ਮੈਂ ਇੰਨਾ ਦੱਸਦਾ ਵੀ ਜਿਹੜਾ ਤੂੰ ਆਪਦੇ ਬੰਦੇ ਮਾਰੀ ਜਾਂਦਾ ਤਾਂ ਮਾਰੀ ਜਾ, ਸਾਨੂੰ ਕੀ ਆ, ਠੀਕ ਹੈ ਨਾ?
ਮੈਂ ਮੈਂ ਤੈਨੂੰ ਇੰਨੀ ਗੱਲ ਦੱਸਦੀ ਬਰਾੜਾ, ਅੱਜ ਮੈਂ ਤੁਹਾਨੂੰ ਇੰਨੀ ਗੱਲ ਹੀ ਕਹਿਣਾ, ਅਜੇ ਰਾਣਾ ਮੁਖਬਰ ਬਣਾਇਆ ਸੀ ਤੁਸੀਂ?
ਸਿੱਧੀ ਗੱਲ ਕਰੋ, ਸਾਡੇ ਲਈ ਦੋਨੇ ਕੁੱਤੇ ਬਿੱਲੇ ਇੱਕ ਬਰਾਬਰ ਆ ਤੁਹਾਡੇ। ਹਾਂਜੀ, ਠੀਕ ਹੈ ਨਾ?
ਅਜੇ ਰਾਣਾ ਮੁਖਬਰ ਬਣਾਇਆ ਸੀ ਉਹਨਾਂ, ਗੋਲੀ ਬਣਾਇਆ, ਉਹਨੂੰ ਵੀ ਮਾਰਿਆ। ਜਿਹੜੇ ਜਾਖੜ ਚਾਂਦੀ ਵਰਗੇ ਬਣਾਏ ਹੋਏ ਉਹਨਾਂ ਨੂੰ ਵੀ ਮਾਰਾਂਗੇ। ਹੋਰ ਜਿੰਨੇ ਤੁਹਾਡੇ ਤੋਂ ਨਮਨ ਨੂਮਨ ਵਰਗੇ ਵੀ ਬਣਾਏ ਜਾਂਦੇ ਆ, ਸਾਰੇ ਬਣਾ ਲਓ, ਸਭ ਮਾਰਾਂਗੇ, ਕੋਈ ਦਿੱਕਤ ਨਹੀਂ।
ਮਾਰੀ ਚੱਲੋ, ਮਾਰੀ ਚੱਲੋ, ਚਾਹੇ ਚਾਂਦੀ ਜਾਖੜ ਜਿਹੜੇ ਤੈਨੂੰ ਲੱਗਦਾ ਸਾਨੂੰ ਕੁਝ ਨਹੀਂ ਪਤਾ, ਇਹ ਤੈਨੂੰ ਲੱਗਦਾ ਅਸਲ ਨਾ ਅਸੀਂ ਇਹ ਕੁਝ ਬਣਾਇਆ ਨਾ ਬਣਾਈਏ, ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ।
ਉਹ ਨਾ ਜੇ ਲੋਕਾਂ ਦੇ ਪੁੱਤ ਮਰਨ ਨਾਲ, ਜੇ ਲੋਕਾਂ ਦੇ ਪੁੱਤ ਮਰਨ ਨਾਲ ਪੁਲਿਸ ਨੂੰ ਕੋਈ ਫਰਕ ਪੈਂਦਾ ਹੁੰਦਾ ਤਾਂ ਘਾਟਾ ਹੀ ਕਾਹਦਾ ਸੀ?
ਬਸ ਅਸੀਂ ਅਸੀਂ ਬਿਲਕੁਲ ਹੱਦ ਤੋਂ ਲਾਵਾਂਗੇ। ਹੋਰ ਦੱਸ। ਤੇ ਤੈਨੂੰ ਗਲਤ ਫਹਿਮੀ ਹੈ।
ਜੇ ਤੁਸੀਂ ਕਾਸੇ ਜੋਗੇ ਹੁੰਦੇ ਤੇ ਸਾਨੂੰ ਘਰ ਛੱਡਣੇ ਕਾਹਤੋਂ ਪੈਂਦੇ? ਜੇ ਪੁਲਿਸ ਆਪਦਾ ਕੰਮ ਕਰਦੀ ਹੁੰਦੀ ਨਾ ਤੇ ਸਾਨੂੰ ਘਰ ਨਾ ਛੱਡਣੇ ਪੈਂਦੇ, ਠੀਕ ਹੈ?
ਉਹ ਜੋ ਦੀ ਕਰਦੀ ਹੈ, ਤੂੰ ਨਾ ਬਾਹਲਾ ਉੱਤੇ ਦੀ ਫੜ, ਤੈਨੂੰ ਸਮਝਾਤਾ, ਜਿੰਨੇ ਆਪਾਂ ਹੈਗੇ ਲੰਮੀ ਗੱਲ ਕਰੋ, ਠੀਕ ਹੈ ਨਾ?
ਏਰੀਆ 'ਚ ਚੰਡੀਗੜ੍ਹ ਬੰਦਾ ਮਾਰ ਕੇ ਚੱਲ ਗਏ, ਉਹਨੂੰ ਸਬੂਤ ਨਹੀਂ ਮਿਲਿਆ ਤੇ ਕਾਹਦੀ ਪੁਲਿਸ ਆ
ਜਿਹੜਾ ਬੰਦਾ ਕੋਈ ਪੁੱਠੇ ਕੰਮ ਤੇ ਗਲਤ ਕਰਦੇ, ਤੁਸੀਂ ਜੋ ਕਰਦੇ ਹੋ ਤੇਰਾ ਸਾਨੂੰ ਵੀ ਪਤਾ, ਠੀਕ ਹੈ?
ਹੈ? ਨਹੀਂ, ਪਹਿਲਾਂ ਤਾਂ ਗੱਲ ਦੱਸ, ਪੁਲਿਸ ਇੱਕ ਗੱਲ ਕਰ ਲਾ ਬਰਾੜ,
ਦੱਸਣ ਦੀ ਲੋੜ ਨਹੀਂ, ਪਰ ਆਪਦਾ ਤੁਸੀਂ ਇਹ ਕਰ ਲਿਆ, ਠੀਕ ਹੈ, ਕੋਈ ਗੱਲ ਨਹੀਂ, ਆਪਾਂ ਠੀਕ ਹੈ, ਅਸੀਂ ਆਪਦਾ ਕੋ ਆਪਦੇ ਕੰਮ ਕਰੀ ਜਾਂਦੇ ਆ, ਕੋਈ ਗੱਲ ਨਹੀਂ, ਦੇਖ ਲਾਂਗੇ ਆਪਾਂ, ਸਿੱਧੀ ਗੱਲ ਹੈ, ਠੀਕ ਹੈ ਨਾ?
ਸਿੱਧੀ ਗੱਲ ਹੀ ਕਰ ਲਾ ਬਾਈ। ਇੰਡਸਟਰੀਅਲ ਏਰੀਆ ਚੰਡੀਗੜ੍ਹ, ਇੰਡਸਟਰੀਅਲ ਏਰੀਆ ਚੰਡੀਗੜ੍ਹ ਚ ਆ ਕੇ ਮੇਰਾ ਭਰਾ ਮਾਰ ਗਏ ਤੇ ਤੁਹਾਨੂੰ ਸਬੂਤ ਨਹੀਂ ਮਿਲਿਆ, ਕਾਹਦੀ ਪੁਲਿਸ ਹੋ ਤੁਸੀਂ? ਬਰੀ ਹੋ ਗਏ ਬੰਦੇ, ਕੀ ਪੁਲਿਸ ਵਰਕ ਕੀਤਾ ਤੁਸੀਂ? ਹੈ?
ਕਿਹੜੇ ਕਿਹੜੇ ਕਿਹੜਾ ਭਰਾ ਮਾਰ ਕੇ?
ਮੈਂ ਕਿਹਾ ਗੁਰਲਾਲ ਦੇ ਏਰੀਆ ਚ ਆ ਕੇ ਮਾਰ ਗਈਆਂ ਝੂਠਾ ਤਿੰਨ, ਤੁਹਾਨੂੰ ਇੱਕ ਸਬੂਤ ਨਹੀਂ ਮਿਲਿਆ, ਕਾਹਦੀ ਪੁਲਿਸ ਹੋ ਤੁਸੀਂ? ਬੰਦੇ ਕੇਸਾਂ ਚ ਬਰੀ ਹੋ ਗਏ, ਉਹ ਕਿਵੇਂ ਬਰੀ ਹੋ ਗਏ? ਤੁਸੀਂ ਰਿਮਾਂਡਾਂ ਤੇ ਉਹਨਾਂ ਦੇ ਇੱਕ ਚਪੇੜ ਨਹੀਂ ਵੱਜਣ ਦਿੱਤੀ, ਠੀਕ ਹੈ?
ਨਹੀਂ, ਉਹ ਸਾਡੇ ਸਾਡੇ ਪੰਜਾਬ ਤੇ ਹੋਇਆ ਸੀ, ਉਹ ਇੱਥੇ ਹੋਇਆ ਸੀ, ਚੰਡੀਗੜ੍ਹ ਹੋਈ ਆ, ਸਾਡਾ ਦੱਸ ਤੁਸੀਂ ਕਿਹੜਾ ਨਹੀਂ ਕੀਤਾ ਤੁਹਾਡਾ?
ਜੱਗੂ ਨੇ ਤੁਹਾਨੂੰ ਮਾਰ ਕਰਕੇ ਗਿਫਟ ਤੇ ਪਾ ਕੇ ਦੇ ਦੇ, ਠੀਕ ਹੈ?
ਅਸੀਂ ਤਾਂ ਜੋ ਤੈਨੂੰ ਫੇਰ ਕਹਿ ਰਹੇ, ਤੁਹਾਡੇ ਵਾਲੇ ਉਹ ਸਾਡਾ ਬਿਲਕੁਲ ਸਾਡੇ ਇੱਕ ਬਰਾਬਰ ਆ।
ਐਨਕਾਊਂਟਰ ਜਿੰਨੇ ਕੀਤੇ ਆ ਨਾ ਬਾਈ ਜੀ, ਕੀਤੇ ਆ, ਠੀਕ ਹੈ?
ਜੇ ਕੋਈ ਗਲਤ ਕਰੂਗਾ ਬਿਲਕੁਲ ਟੋਕਾਂਗੇ, ਠੀਕ ਹੈ ਨਾ?
ਹਾਂ, ਮੈਂ ਤੁਹਾਨੂੰ ਇੰਨੀ ਗੱਲ ਕਹਿਦਾ,
ਜੋ ਕਾਨੂੰਨ ਮੁਤਾਬਕ ਬਣਦਾ ਅਰੈਸਟ ਪਾਵਾਂਗੇ, ਜੇ ਸਾਡੇ ਉੱਤੇ ਕਰਨਗੇ ਤਾਂ ਜੋ ਹੋਊਗਾ ਰਿਟੈਲੀਏਸ਼ਨ ਚ ਅਸੀਂ ਉਹ ਕਰਾਂਗੇ।
ਫੇਕ ਐਨਕਾਊਂਟਰ ਕਰ ਕਰਕੇ ਬੱਸ ਲਾ ਦੋ,
ਇਹਦੇ ਚ ਕੋਈ ਉਹ ਗੱਲ ਨਹੀਂ, ਤੂੰ ਫੋਨ ਕਰਕੇ ਕਹਿੰਦਾ ਮੈਂ ਉਹਨੂੰ ਉਹਨੂੰ ਮਾਰਤਾ, ਉਹ ਤੇਰਾ ਉਹ ਵੀ ਤੁਹਾਡੇ ਮੁਖਬਰ ਆ।
ਫੇਕ ਐਨਕਾਊਂਟਰ।
ਕੋਈ ਸਾਨੂੰ ਮੁਖਬਰਾਂ ਦੀ ਲੋੜ ਨਹੀਂ, ਸਾਡੇ ਕੋਲ ਕੋਈ ਗੱਲ ਨਹੀਂ, ਬਹੁਤ ਕੁਛ ਆ, ਠੀਕ ਹੈ ਨਾ?
ਹਾਂ ਹਾਂ, ਮੈਨੂੰ ਪਤਾ ਤੁਹਾਡੇ ਕੋਲ ਬਹੁਤ ਕੁਛ ਹੈ, ਤੁਹਾਡੇ ਕੋਲ ਮੁਖਬਰ ਹੀ ਨਹੀਂ, ਹੋਰ ਤੁਹਾਡੇ ਕੋਲ ਛਿੱਕੂ ਨਹੀਂ ਹੈਗਾ।
ਤਾਂ ਮਿੱਤਰੋ, ਤੁਸੀਂ ਨੇ ਪੂਰੀ ਗੱਲਬਾਤ ਸੁਣੀ ਗੋਲਡੀ ਅਤੇ ਵਿਕਰਮ ਬਰਾੜ ਦੇ ਵਿੱਚ। ਵਿਕਰਮ ਬਰਾੜ ਉਹੀ ਨੇ ਜਿਹੜੇ ਕਿ ਪਿਛਲੇ ਕਾਫੀ ਸਮੇਂ ਤੋਂ ਚਰਚਾ ਦੇ ਵਿੱਚ ਨੇ ਅਤੇ ਪੁਲਿਸ ਦੇ ਵਿੱਚ ਬਹੁਤ ਅਹਿਮ ਯੋਗਦਾਨ ਮੰਨਿਆ ਜਾਂਦਾ ਇਹਨਾਂ ਦਾ। ਦੂਸਰੇ ਪਾਸੇ ਤੁਸੀਂ ਨੇ ਗੋਲਡੀ ਦਾ ਗੁੱਸਾ ਵੀ ਦੇਖਿਆ ਵਿਕਰਮ ਬਰਾੜ ਦੇ ਉੱਪਰ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਗੱਲਬਾਤ ਹੈ ਹੋ ਰਹੀ ਹੈ ਅਤੇ ਇਸੇ ਕਰਕੇ ਇਹ ਜਿਹੜੀ ਪੂਰੀ ਗੱਲਬਾਤ ਹੈ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਤੁਸੀਂ ਵੀ ਆਪਣੇ ਕੀਮਤੀ ਵਿਚਾਰ ਜ਼ਰੂਰ ਦੇ ਕੇ ਜਾਇਓ। ਧੰਨਵਾਦ, ਰੱਬ ਰਾਖਾ।